ਹਰ ਨਾਨਕ ਮੰਗੈ ਜੋੜ ਕਰ ਪ੍ਰਭ ਦੇਵੈ ਤੁਠਾ। ਮੈਂ ਦੋਵੇਂ ਹੱਥ ਜੋੜ ਕੇ ਇਹ ਮੰਗਦਾ ਹਰੀ ਦੇ ਕੋਲੋਂ, ਪਰਮਾਤਮਾ ਦੇ ਕੋਲੋਂ, ਪਰਮੇਸ਼ਰ ਦੇ ਕੋਲੋਂ ਵੀ ਮੈਨੂੰ ਵੀ ਨਾਮ ਦੀ ਦਾਤ ਦੇ, ਜਿਹੜਾ ਨਾਮ ਜਪ ਕੇ ਮਨੁੱਖ ਤਨ ਕਰਕੇ ਔਰ ਮਨ ਕਰਕੇ ਸੀਤਲ ਹੋ ਸਕਦਾ ਹੈ। ਪ੍ਰਭ ਦੇਵੈ ਤੁਠਾ, ਤੇ ਮੇਰਾ ਫਰਜ਼ ਹੈ ਬੇਨਤੀ ਕਰਨੀ ਤੇ ਉਹਨੇ ਤਰੁੱਠ ਕੇ ਇਹ ਨਾਮ ਦੀ ਦਾਤ ਦੇਣੀ ਹੈ। ਵੈਸੇ ਜਿਹੜੀ ਸਾਡੀ ਅਰਦਾਸ ਹੈ, ਉਸ ਅਰਦਾਸ ਦੇ ਵਿੱਚ ਜਿਹੜੇ ਸੱਤ ਦਾਨ ਮੰਗੇ ਨੇ ਨਾ ਸਿੱਖਾਂ ਨੂੰ, ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਅੱਗੇ ਕੀ ਹੈ? ਦਾਨਾ ਸਿਰ ਦਾਨ, ਨਾਮ ਦਾਨ। ਇਹਦੇ ਉੱਪਰ ਕੋਈ ਦਾਨ ਨਹੀਂ ਹੈ। ਸ੍ਰੇਸ਼ਟ ਦਾਨ ਹੈ, ਸਰਬੋਤਮ ਦਾਨ ਹੈ। ਜਿਹਨੂੰ ਇਹ ਨਾਮ ਦੀ ਦਾਤ ਮਿਲ ਗਈ, ਮੰਨੋ ਕਿ ਸਭ ਕੁਝ ਮਿਲ ਗਿਆ। ਇਸ ਕਰਕੇ ਆਪਾਂ ਮੰਗਣਾ ਵੀ ਵਾਹਿਗੁਰੂ ਜੀ ਦੇ ਕੋਲੋਂ ਇਹੀ ਹੈ, ਨਾਮ ਦੀ ਜਾਚਨਾ ਕਰਨੀ ਹੈ। ਫਿਰ ਯਕੀਨਨ ਮਹਾਰਾਜ ਕਹਿੰਦੇ ਮਨ ਤਨ ਸੀਤਲ ਹੋਏ ਵਾਲੀ ਖੇਡ ਵਾਪਰੇਗੀ, ਲੋਕ ਸੁਖੀਏ ਤੇ ਪਰਲੋਕ ਸੁਹੇਲੇ।